ਮਨਪ੍ਰੀਤ ਸਿੰਘ ਆ। ਅਸੀਂ ਇੱਥੇ ਮਗਰ ਮੁੰਦੀਆਂ ਰਹਿੰਦੇ ਆ ਜੀ, ਸਾਈਮਾ ਕਾਲਜ ਲਾਗੇ, ਤੇ ਸਾਡੀਆਂ ਇੱਧਰ ਗੱਡੀਆਂ ਲੱਗਦੀਆਂ ਬਾਹਰ। ਤੇ ਸਵੇਰੇ ਸਾਨੂੰ ਪਤਾ ਲੱਗਾ ਜਦੋਂ ਸਾਡੇ ਡਰਾਈਵਰ ਆਏ, ਉਹਨਾਂ ਨੇ ਵੇਖਿਆ ਗੱਡੀ ਸਟਾਰਟ ਕਰਨ ਲੱਗਿਆ ਤੇ ਵੇਖਿਆ ਦੀ ਗੱਡੀ 'ਚ ਬੈਟਰੀਆਂ ਹੈ ਨਹੀਂ ਆ। ਉਹਨਾਂ ਨੇ ਥੱਲੇ ਉਤਰੇ ਵੇਖਿਆ, ਹੋ ਸਕਦਾ ਕਿਤੇ ਸੁੱਚ ਸੱਚ ਕੱਟਿਆ ਹੋਇਆ। ਫੇਰ ਵੇਖਿਆ ਤੇ ਦੂਜੀ ਗੱਡੀ ਵੇਖੀ, ਉਹਦੀਆਂ ਵੀ ਹੈ ਨਹੀਂ ਆ। ਉਹਨਾਂ ਖੋਲ੍ਹ ਕੇ ਵੇਖਿਆ, ਚਾਰ ਬੈਟਰੀਆਂ ਲੈ ਗਏ। ਲਾਗੇ ਕੰਬਾਈਨ ਲੱਗੀ, ਉਹਦੀਆਂ ਵੀ ਉਹਦੀਆਂ ਵੀ ਛੇ ਬੈਟਰੀਆਂ ਜੀ ਲੈ ਗਏ ਸਾਡੀਆਂ। ਇਹ ਘੱਟ ਤੋਂ ਘੱਟ ਲੱਖ ਰੁਪਏ ਦਾ ਹੋ ਗਿਆ ਜੇ। ਪੰਜਾਹ ਸੱਠ ਹਜ਼ਾਰ ਦੀਆਂ ਬੈਟਰੀਆਂ ਹੋ ਗਈਆਂ, ਪੰਜਾਹ ਸੱਠ ਹਜ਼ਾਰ ਦੀਆਂ ਨਵੀਆਂ ਲਿਆ ਕੇ ਪਾਈਆਂ ਜੀ। ਪਿੱਛੋਂ ਦੀ ਬੈਕ ਸਾਈਡ ਤੋਂ ਆਏ ਜੀ ਇੱਧਰੋਂ।
ਕੰਧ ਟੱਪ ਕੇ?
ਕੰਧ ਟੱਪ ਗਿਆ ਜੀ। ਘਰ ਦੇ ਥੱਲੇ ਹਾਲ ਦੇ ਅੰਦਰ ਲੱਗੇ ਬੈਟਰੀਆਂ ਕੱਢ ਕੇ ਲੈ ਗਏ ਵੇਖੋ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਮੰਗ ਇਹੋ ਕਰ ਰਹੇ ਹਾਂ, ਅਜੇ ਤੱਕ ਪ੍ਰਸ਼ਾਸਨ ਨੇ ਕੋਈ ਹਿਲਜੁਲ ਨਹੀਂ ਕੀਤੀ। ਆਪਾਂ ਥਾਣੇ ਵੀ ਰਿਪੋਰਟ ਲਿਖਾਈ ਆ, ਅਜੇ ਉਹ ਕਹਿੰਦੇ ਵੇਖਦੇ ਪਏ ਆ, ਕਰਦੇ ਪਏ ਆ। ਪਰ ਨਹੀਂ ਕੋਈ ਨੱਥ ਪਾਈ, ਅੱਗੇ ਤੋਂ ਫੇਰ ਆਉਣਗੇ ਉਹ। ਤੇ ਅੱਜ ਹੋਇਆ, ਕੱਲ ਹੋਰ ਕਹਿਣਾ। ਜੇ ਘਰਾਂ ਚੋਂ ਬੈਟਰੀ ਘਰਾਂ ਚੋਂ ਚੋਰੀ ਹੋਣਾ ਵੀ, ਬਾਹਰ ਬੰਦਾ ਕਾਹਦਾ ਸੇਫ ਹੈ ਜੀ ਕੋਈ?
ਤੇ ਘਰ ਤੇ ਸਾਰੇ ਕੈਮਰੇ ਜਿਹੜੇ ਲੱਗੇ ਹੋਏ ਸੀ?
ਹਾਂਜੀ, ਕੈਮਰੇ ਜੀ ਸਾਡੇ ਘਰ ਇੱਕ ਦੋ ਦਿਨ ਤੋਂ ਖਰਾਬ ਚੱਲ ਰਹੇ ਸੀ, ਤੇ ਇਸ ਕਰਕੇ ਉਹਨਾਂ ਨੇ ਸ਼ਾਇਦ ਇਹਦਾ ਨਜਾਇਜ਼ ਫਾਇਦਾ ਚੁੱਕਿਆ ਵਾ।